ਹੈਲੋ ਹੈਲੋ ਬੋਲੇ ਸੋਨਹਾਲ ਪਿੱਖੀਪਿੰਡ ਵਾਲਿਓ ਅੱਜ ਤੁਹਾਡਾ ਜੋਸ਼ ਦੇਖ ਕੇ ਤੁਹਾਡਾ ਜज्बा ਦੇਖ ਕੇ ਥਕਾਵਟਾਂ ਉੱਤਰ ਗਈਆਂ ਤੁਸੀਂ ਬਹੁਤ ਚਿਰ ਦੇ ਖੜੇ ਹੋ ਗਰਮੀ ਹੈ ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਤੁਸੀਂ ਖੜੇ ਹੋ ਇਹਦਾ ਕਿਤੇ ਮੈਂ ਕਰਜ਼ਾ ਨਹੀਂ ला ਸਕਦਾ ਕਿਸੇ ਜਨਮ ਚ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਹਰ ਰੋਜ਼ ਮੇਰੀ ਗੱਡੀ ਚੋਂ ਕੁਇੰਟਲਾਂ ਦੇ ਕੁਇੰਟਲ ਫੁੱਲ ਮੈਨੂੰ ਪੈਟਰੋਲ ਪੰਪ ਤੇ ਰੋਕ ਕੇ ਕੱਢ ਕੇ ਆਪਣੀ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਐ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਔਰ ਹੁਣ ਇੱਕ ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖ ਦਿਓ ਮਾਝੇ ਵਾਲਿਓ ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਐ ਸੋ ਵੀਰੋ ਪਹਿਲਾਂ ਤੁਸੀਂ ਪਹਿਲਾਂ ਤੁਸੀਂ ਪੜਾਸ ਕੱਢ ਲੋ ਤੁਹਾਡੇ ਆਪਣੇ ਲਾਲਜੀਤ ਪੁੱਲਰ ਤੁਹਾਡੇ ਕੈਂਡੀਡੇਟ ਨੇ ਆ ਜਿਹੜਾ ਕਾਠਾ ਹੈ ਇਹ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੈਂ ਭਿੱਖੀ ਬਿੰਡਾਂ ਜਾਂ ਸੰਗਰੂਰ ਵਾਲੇ ਪਾਸੇ ਆ ਇਹ ਸੰਗਰੂਰ ਵਾਲੇ ਪਾਸੇ ਹੁੰਦਾ ਕਾਠੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ ਜਿੱਥੇ ਵੀ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਜੋ ਤੁਸੀਂ 2 ਸਾਲਾਂ ਚ ਕਰ ਲਿਆ ਸਾਨੂੰ ਬਹੁਤ ਸੁੱਖ ਮਿਲਿਆ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ 43000 ਖਾਲਿਆਂ ਦਾ ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੱਥ ਖੜਾ ਕਰੋ ਜਿਨ੍ਹਾਂ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਉਹ ਹੀ ਤਾਰਾਂ ਨੇ ਉਹ ਹੀ ਖੰਭੇ ਨੇ ਉਹ ਹੀ ਫਿਓਜ ਨੇ ਉਹ ਹੀ ਜੈਂਪਰ ਨੇ ਉਹ ਹੀ ਗ੍ਰਿਡ ਨੇ ਉਹ ਹੀ ਟਰਾਂਸਫਾਰਮਰ ਨੇ ਹੁਣ ਕਿਵੇਂ ਆਉਣ ਲੱਗੀ ਲਾਈਟ ਬਈ ਹੁਣ ਕਿਵੇਂ ਆਉਣ ਲੱਗੀ ਇਹਦੇ ਵਾਸਤੇ ਇਹਦੇ ਵਾਸਤੇ ਨੀਤਾਂ ਸਾਫ਼ ਚਾਹੀਦੀਆਂ ਨੀਤਾਂ ਸਾਫ਼ ਤੁਹਾਡੇ ਘਰੇ ਰਾਸ਼ਨ ਪਹੁੰਚਦਾ ਤੁਹਾਡੇ ਖਿਡਾਰੀਆਂ ਨੂੰ ਕਰੋੜ-ਕਰੋੜ ਰੁਪਈਆ ਅਸੀਂ ਮੈਗਲ ਦਿੱਤੇ ਦਾ ਦਿੰਨੇ ਆ ਔਰ ਸ਼ਹੀਦ ਜਿਹੜੇ ਸਾਡੇ ਸਾਡੀ ਰਾਖੀ ਕਰਦੇ ਆ ਬਾਰਡਰਾਂ ਤੇ ਨਾ ਕਰੇ ਰੱਬ ਨਾ ਕਰੇ ਕੋਈ ਐਸੀ ਸ਼ਹਾਦਤ ਡਿਊਟੀ ਦੇ ਦਰਨ ਹੋਵੇ 1 ਕਰੋੜ ਰੁਪਈਆ ਦਾ ਚੈੱਕ ਦੇ ਕੇ ਆਉਣਿਆ ਕੋਈ ਮੁੱਲ ਨਹੀਂ ਹੈਗਾ ਸ਼ਹੀਦ ਦੀ ਜਾਨ ਦਾ ਪਰ ਇਹ ਆ ਵੀ ਕਬੀਲਦਾਰੀ ਲਈ ਤੇ ਚੜ ਜਾਂਦੀ ਹੈ ਉਹ ਪਰਿਵਾਰ ਰੁੱਲਦਾ ਨਹੀਂ ਹੈਗਾ ਫਿਰ ਇਸ ਤੋਂ ਇਲਾਵਾ 16 ਟੋਲ ਪਲਾਜੇ ਬੰਦ ਕੀਤੇ ਆ ਲਗਭਗ 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਜੀ 60 60 ਲੱਖ ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠਿਆ ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠਿਆ 5500 ਕਰੋੜ ਰੁਪਇਆ ਐਨ ਐਚ ਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠਿਆ ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ ਜਦੋਂ ਪਾਰਲੀਮੈਂਟ ਚ ਗੱਜੇ ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ ਸੁ ਵੀਰੋ ਵੀਰੋ ਗੱਲ ਇਹ ਕਿ ਸਾਡੇ ਮੁੰਡੇ ਬਾਹਰ ਜਾਂਦੇ ਕਿਉਂ ਜਾਂਦੇ ਕੋਈ ਚਾਹ ਨੂੰ ਨਹੀਂ ਜਾਂਦੇ ਓਏ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ ਇੱਥੇ ਤਾਂ ਕੁਛ ਹੈ ਹੀ ਨਹੀਂ ਸੀ ਕਿਉਂਕਿ ਤੂੰ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੇ ਕਦੇ ਇਸ ਤੋਂ ਬਿਨਾ ਬਿਆਨ ਹੀ ਨਹੀਂ ਦਿੱਤਾ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹਾ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਫਿਰ ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਉਹ ਖਜ਼ਾਨਾ ਵੀ ਪਰਾਂਗੇ ਪਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ ਕੱਲ ਨੂੰ ਗੁਰੂ ਕੀ ਨਗਰੀ RAMDAS BABA NAMDAS ਦੀ ਗੁਰੂ ਨਾਮਦਾਸ ਦੀ ਨਗਰੀ ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ ਵੀਰੋ ਉਹਨਾਂ ਨੂੰ ਆਏ ਸੀ ਭਾਜਪਾ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ ਭਿੱਖੀ ਬਿੰਡਾਲਿਓ ਹਕੂਮਤ ਉਹ ਕਰਤੇ ਹਨ ਜਿੰਨਾਂ ਕਾ ਦਿਲੋਂ ਪਰ ਰਾਜ ਹੁੰਦਾ ਹੈ ਯੂ ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਏ ਤੁਹਾਡਾ ਪਿਆਰ ਆ ਜਿਹੜਾ ਥੱਕਣ ਨਹੀਂ ਦਿੰਦਾ ਆ ਜਿਹੜੇ ਫੁੱਲ ਨੇ ਆ ਕੁਇੰਟਲਾਂ ਦੇ ਕੁਇੰਟਲ ਵੀਰੋ ਇੱਕ ਕਿਸੇ ਪੁਰਾਣੇ ਜਨਮ ਦਾ ਮੇਰਾ ਇੱਕ ਪੁੰਨ ਨਹੀਂ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਨਹੀਂ ਇੱਥੇ ਸੁਖਵੀਰ ਬਾਦ ਬادل ਵਰਕੇ ਨੂੰ ਦੁਪਹਿਰੇ ਨਹੀਂ ਬਾਹਰ ਨਿਕਲ ਦਿੰਦਾ ਕੋਈ ਆ ਤਾਂ ਸ਼ਾਮ ਹੋ ਗਈ ਫੇਰ ਵੀ ਉਹ ਉੱਤੇ ਛਤਰੀ ਲਵਾ ਕੇ ਆਪਣੀ ਜੀਪ ਤੇ ਫਿਰਦਾ ਕਿਉਂਕਿ ਧੁੱਪ ਤੋਂ ਡਰ ਲੱਗਦਾ ਹੈ ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ ਇਹ ਟੈਂਪਰੇਚਰ ਪੁੱਛ ਕੇ ਜਾਂਦੇ ਹਾਊ ਮੈਚ ਇਜ਼ ਦਾ ਟੈਂਪਰੇਚਰ ਸਰ 42 ਡਿਗਰੀ ਸੈਲਸੀਅਸ ਓ ਮਾਈ ਗਾਡ ਇਜ਼ ਟੂ ਹੌਟ ਨੋ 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 ਟੂ ਹੌਟ ਟੂ ਹੌਟ ਜਦੋਂ 30 32 ਹੋਇਆ ਦੱਸਿਓ ਫਿਰ ਆਪਾਂ ਪੰਜਾਬ ਬਚਾਵਾਂਗੇ ਘਾਂਟੇਕ ਵਾਸਤੇ ਇਹ ਪੰਜਾਬ ਬਚਾਉਂਦੇ ਫਿਰਦੇ ਘਾਂਟੇਕ ਵਾਸਤੇ ਸੋ ਵੀਰੋ ਤੁਸੀਂ ਪਹਿਲਾਂ ਵੀ ਸਰਬੰਤਨ ਤੁਹਾਡੇ ਆਪਣੇ ਆ ਲਾਲਜੀਤ ਪੁੱਲਰ ਤੁਹਾਡਾ ਆਪਣਾ ਤੁਸੀਂ ਸਾਰੇ ਮਾਝਾ ਵਾਲੇ ਜਿੰਨਾ ਪਿਆਰ ਦਿੱਤਾ ਇਹਨੂੰ ਹੁਣ ਡਬਲ ਟ੍ਰਿਪਲ ਕਰ ਦਿਓ ਮੈਨੂੰ ਇਹ ਸੌਖਾ ਹੋ ਜਾਊਗਾ ਕਿ ਇੱਕ ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਝਾੜੂ ਵਾਲਾ ਬਟਨ ਦਬਕ ਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ ਮੈਂ 4 ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਉਂ ਪੰਜਾਬ ਮੈਂ ਤੁਹਾਡੇ ਨਾਲ ਤੁਹਾਡਾ ਸਾਥ ਵੰਗਣਾ ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ ਉਹ ਸਾਡੇ ਸ਼ਹੀਦਾਂ ਨੇ ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਖ ਕੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ ਹੈ ਇਹ ਮੁਲਕ ਸਾਨੂੰ ਰਿਓੜੀਆਂ ਬੱਤੇ ਨਹੀਂ ਮਿਲਿਆ ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਇਹ ਇਹ ਕਹਿੰਦੇ ਅੱਕੇ ਤੁਹਾਡੀ ਭਗਤ ਸਿੰਘ ਦੀ ਚਾਕੀ ਜਾਂ ਮਾਈ ਭਾਗੋ ਦੀ ਚਾਕੀ ਨਹੀਂ ਆ ਸਕਦੀ 26 ਜਨਵਰੀ ਚ ਉਹ ਮੈਂ ਕਹਾਂ ਛੱਡੋ ਪਰ ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ ਤੁਸੀਂ ਸਾਡੀ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ ਸੋ ਇਸੇ ਕਰਕੇ ਮੈਂ ਕਹਿੰਨਾ ਵੀਰੋ ਕੀ ਹੋਇਆ ਜੇ ਪੱਤ ਚੜਾਈ ਸੁਰਜੀਤ ਪਾਤਰ ਜੀ ਹੁਣੇ ਉਹਨਾਂ ਦਾ ਜਿਹੜਾ ਦਿਹਾਂਤ ਹੋਇਆ ਮੌਤ ਹੋਈ ਹੈ ਮੈਂ ਗਿਆ ਸੀ ਸੰਸਕਾਰ ਤੇ ਪਰਸੋਂ ਵੀਰੋ ਉਹਨਾਂ ਨੇ ਇਹ ਗੱਲ ਲਿਖੀ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਵੀਰੋ ਆਪਾਂ ਫੁੱਲ ਲਗਾ ਲਾਂਗੇ ਇਸ ਧਰਤੀ ਤੇ ਕੁਸ਼ਤੀਆਂ ਸਿੰਜਾਂ ਵੀ ਹੋਣਗੀਆਂ ਬਸ ਤੁਸੀਂ ਸਾਥ ਦਿਓ ਬਾਹਰ ਨਹੀਂ ਜਾਣ ਦੇਣਾ ਬਾਹਰ ਲੈ ਨੂੰ ਇੱਥੇ ਬੁਲਾਉਣਾ ਕਿ ਆਓ ਇੱਥੇ ਆ ਕੇ ਕੰਮ ਕਰੋ ਆਓ ਇਹ ਤੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ ਨਾਲੇ ਨੌکریاں ਮੰਗਣ ਵਾਲੇ ਨਾ ਬਣੋ ਨੌکریاں ਵੰਡਣ ਵਾਲੇ ਬਣੋ ਮੈਂ ਸਾਡੇ ਪੰਜਾਬ ਦੇ ਪੀਆ ਪੁੱਤਾਂ ਨੌکریاں ਵੰਡਣ ਵਾਲੇ ਬਣਾਉਣਾ ਚਾਹੁੰਦਾ ਐਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ ਮੈਂ ਮੈਂ ਕਿਹਾ ਮੈਂ ਕਿਹਾ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਵਿੱਚ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਤੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਵੀਰੋ ਜਿਹੜੇ ਸਾਹ ਤੇ ਝੂਠ ਬੋਲਣ ਲੱਗੇ ਹੋਏ ਐ ਸੋ ਵੀਰੋ ਆ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਜਦੋਂ ਮਰਜੀ ਬੁਲਾ ਲਿਓ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ ਆ ਇਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ ਉੱਥੇ ਹੀ ਪੁਰਾਣੇ ਟੋਬੇ ਸੀਵਰੇਜਾਂ ਤੇ ਖੜਿਆ ਆਓ ਆਪਾਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਈਏ ਆਓ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਤੇ ਰੰਗ ਭਰੀਏ ਆਪਾਂ ਪੰਜਾਬ ਦੇ ਵਿੱਚ ਖੁਸ਼ੀਆਂ ਵਾਲੇ ਹੱਸਣ ਖੇਡਣ ਵਾਲੇ ਨੱਚਣ ਡਪਣ ਵਾਲੇ ਤਰੱਕੀਆਂ ਵਾਲੇ ਸੋ ਦੋਨੇ ਹੱਥ ਉੱਪਰ ਚਾੱਕ ਕੇ ਮੇਰਾ ਹੌਸਲਾ ਵਧਾ ਦਿਓ ਦੋ ਨਾਲ ਹਿਲਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਹੋਰ ਉੱਚੀ ਚੱਕ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਜਿੰਦਾਬਾਦ ਇੱਕ ਮਿੰਟ ਵਾਸਤੇ ਲਾਲਜੀਤ ਪੁੱਲਰ ਜੀ ਪਹਿਲਾ ਤਾਂ ਮੈਂ ਧੰਨਵਾਦ ਕਰਦਾ ਆਪਣੇ ਮਹਬੂਬ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਡੀ ਮਾਝੇ ਦੀ ਧਰਤੀ ਹਲਕਾ ਖੇਮ ਕਰਨ ਦੇ ਐਮ ਐਲ ਏ ਉਹਨਾਂ ਦੇ ਸ਼ਹਿਰ ਪਿੱਖੀਵਿੰਡ ਆ ਕੇ ਸਾਡੀ ਚੋਣ ਕੈਂਪੇਨ ਨੂੰ ਅੱਗੇ ਤੋਰਿਆ ਤੇ ਵੱਡੀ ਲੀਡ ਨਾਲ ਜਿਤਾਉਣ ਦਾ ਐਲਿਆ ਤੇ ਭਰਾਵੋ ਪਹਿਲਾਂ ਹੀ ਧੰਨ ਸਾਹਿਬ 20 ਤੋਂ 25000 ਦੀ ਲੀਡ ਕੱਢਦੇ ਪਈ ਅੱਜ ਮਾਨ ਸਾਹਿਬ ਦੇ ਮੁੱਖ ਮੰਤਰੀ ਸਾਹਿਬ ਦੇ ਆਉਣ ਨਾਲ 40 ਤੋਂ 45 ਹਜ਼ਾਰ ਦੀ ਲੀਡ ਬਣ ਗਈ ਆ ਤਗੜੇ ਹੋ ਕੇ ਦਿਤਾ ਦਿਓ ਇਹ ਪਿੱਖੀਵੈਂਡ ਨਾਲਿਓ ਧੰਨ ਸਾਹਿਬ ਦੀ ਇਕਵਾਈ ਦੇ ਵਿੱਚ ਕੱਢ ਦੋਗੇ ਵਟ ਬੋਲੇ ਸੋਨਹਿਰ ਪਿੱਖੀਵੈਂਡ ਦੀ ਧਰਤੀ ਤੇ ਤੁਹਾਡਾ ਸਾਰਿਆਂ ਦਾ ਆਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰੋ ਤੁਹਾਂ ਸਭ ਦਾ ਧੰਨਵਾਦ ਤੁਹਾਂ ਸਭ ਕਰੋ ਧੰਨਵਾਦ